ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਚ ਹੋਵੋਗੇ। ਰਿਕੁਐਸਟ ਬੇਨਤੀ ਸਾਰਿਆਂ ਨੂੰ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਅੱਜ ਦੀ ਵਿਜ਼ਿਟ ਆਪਣੀ ਪਿੰਡ ਖੇਮਕਰਨ ਬਾਰਡਰ ਤੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਪੱਟੀ। ਬਾਈ ਅਸ਼ਮੀ ਸ਼ਾਹ ਜੀ ਦੇ ਕੋਲ ਪਹੁੰਚ ਚੁੱਕੇ ਹਾਂ। ਇੱਕ ਹੀ ਵਹਿੜ ਰਹਿ ਗਈ ਆ, ਲੈ ਕੇ ਆਇਆ, ਸਾਰੀ ਡਿਟੇਲ ਲੈ ਕੇ ਸਾਂਝੀ ਕਰਦੇ ਆ। ਐਂਡ ਤੱਕ ਜਰੂਰ ਬਣੇ ਰਹੋ, ਆਪਣੀ ਨਰਖ ਪਰਖ ਤਸੱਲੀਆਂ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ ਪੈਸੇ ਲਾਉਣੇ ਆ। ਤੇ ਆਓ ਵਧੇਰੇ ਜਾਣਕਾਰੀ ਕਰੀਏ ਸਾਂਝੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਠੀਕ ਠਾਕ ਜੀ?
ਚੜ੍ਹਦੀ ਕਲਾ।
ਹੋਰ ਸੁਣਾਓ?
ਵਧੀਆ ਜੀ।
ਇੱਕੋ ਰਹਿ ਗਈ?
ਹਾਂਜੀ।
ਮੱਝ ਲੈ ਗਏ?
ਲੈ ਗਏ ਜੀ।
ਠੀਕ ਆ। ਤੇ ਕਿੰਨਵਾਂ ਸੂਆ ਵੈੜ?
ਪਹਿਲਣ ਵੈੜ ਜੀ।
ਪਹਿਲਣ। ਐਡਰੈਸ ਕਰੀਏ ਨੋਟ ਇੱਕ ਵਾਰ।
ਪਿੰਡ ਖੇਮਕਰਨ ਜੀ।
ਹਾਂ।
ਤੇ ਤਹਿਸੀਲ ਪੱਟੀ।
ਹਾਂ।
ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂ। ਤੇ ਮੋਬਾਈਲ ਨੰਬਰ?
8196।
ਅੱਛਾ।
90 21 20।
ਅੱਛਾ, 21। ਤੇ ਪਹਿਲਾ ਸੂਆ ਤੇ ਦੂਜਾ?
ਪਹਿਲਣ, ਪਹਿਲਣ।
ਪਹਿਲਣ ਹੀ ਆ?
ਹਾਂਜੀ।
ਕਿੰਨਾ ਕੁ ਦੁੱਧ ਭਰ ਜੂਗੀ?
ਦੁੱਧ 15-16 ਕਿਲੋ ਵੈੜ ਨੇ ਦੇ ਦੇਣਾ।
ਲੱਗਦਾ ਜਿਵੇਂ ਦੂਜਾ ਹੁੰਦਾ।
ਮਤਲਬ ਅਜੇ ਇਹਦੇ ਸੂਣ ਚ 7-8 ਦਿਨ ਪਏ ਆ।
ਹਾਂ, ਦੱਸੋ ਜੀ। ਅੱਛਾ, ਖੋਲੋ ਜੀ। ਲਓ ਜੀ ਸੱਜਣੋ, ਪਹਿਲਾ ਸੂਆ ਹੀ ਆ ਵੱਛੀ। ਵਾਹ ਜੀ ਵਾਹ।
ਪੈਂਦੀ ਆਈ ਹੈ।
ਥਣ ਥੁਣ ਓਕੇ ਆ। ਤੋਰ ਦੋ ਲੰਮੀ। ਤੇ ਦੁੱਧ 15-16 ਦੇ ਤੋਂ ਨਹੀਂ ਮਰਦੀ?
ਬਾਬਾ ਜੀ, 8-7 ਦਿਨ ਅਜੇ ਰਹਿੰਦੇ ਜੀ।
ਅੱਛਾ, ਵਾਹ ਜੀ ਵਾਹ। 8 ਤੋਂ 7 ਦਿਨ ਜਿਹੜਾ ਸਮਾਂ, ਹਫ਼ਤਾ ਖੰਡ ਜਿਹੜਾ ਰਹਿੰਦਾ।
ਓਡੀ ਵੱਛੀ ਤੇ ਓਡਾ ਹੀ ਥੱਲਾ ਬਣ ਜਾਣਾ।
ਵਾਹ ਜੀ ਵਾਹ, ਪੂਰੇ ਲੇਵੇ ਬਣਾ ਜੂਗੀ ਹਨਾ।
ਇਹ ਤਾਂ ਹੈ ਹੀ ਚੰਗਾ। ਖੁੱਲਾ ਖੁੱਲਾ ਚੰਗੀਆਂ ਵੱਛੀਆਂ। ਇਹ ਕਾਹਲੀ ਪੈਂਦੀ ਨੀ, ਕੱਲੀ ਆ।
ਬਾਕੀ ਸੀਲ ਸਲਾ ਕੇ ਫੁੱਲ। ਢਿੱਲ ਢੁੱਲ ਚੰਗੀ ਪਈ ਹਨਾ।
ਹਾਂਜੀ।
ਥਣ ਲੇਵਾ ਬੜਾ ਸੋਹਣਾ ਦੋਸਤੋ, ਢਿੱਲ ਵਿਖਾਈਏ ਇੱਕ ਰਾ ਫੜ ਫੁੜ ਕੇ ਬਹਾਨੇ ਦੀ।
ਬਹੁਤ ਸੋਹਣਾ ਬਾਬਾ ਜੀ। ਅਜੇ ਬਾਬਾ ਜੀ ਨਾ ਕੱਲੀ ਕਰਕੇ ਜੀ ਨਹੀਂ ਲਾਉਂਦੀ। ਬਣ ਜਾਣੀ ਬਾਬਾ ਜੀ, ਵੇਖੋ ਬਾਈਆਂ ਦਾ ਵੇਖੋ ਵੱਛੀ ਦੀ।
ਹਾਂ, ਤੇ ਕੀਮਤ ਕਿੰਨੀ ਕਰ ਦਈਏ?
50 ਦੀ ਬਾਬਾ ਜੀ ਵੱਛੀ ਦਾਂਗੇ।
50 ਦੀ?
ਹਾਂਜੀ।
ਕੋਈ ਛੱਡ ਦਿਓ ਯਾਰ।
ਬਾਬਾ ਜੀ ਪਤਾ ਬੇਨਤੀ ਆ, ਇੱਕ ਵਾਰ ਤੁਸੀਂ ਛਡਾਉਂਦੇ ਜੇ, ਇੱਕ ਵਾਰ ਅਗਲਾ ਛਡਾਉਂਦਾ ਹੈ।
ਹਾਂ। ਚੱਲ ਅਸੀਂ ਹਜ਼ਾਰ ਹੀ ਛਡਾਉਣਾ। 49 ਦੀ।
ਜੈ ਜੈਕਾਰ ਬਾਬਾ ਜੀ।
ਠੀਕ ਹੈ ਸੱਜਣੋ, 49 ਦੀ ਫੜ ਲਿਓ ਜਿਹਨੂੰ ਪਸੰਦ ਲੱਗੇ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।